ਕਿ ਸੰਤ ਮਹਾਂਪੁਰਖ ਇਸ ਸਥਾਨ ਤੇ ਮਹਾਂਪੁਰਖ ਆਏ ਤੇ ਮੰਨਿਆ ਜਾਂਦਾ ਹੈ, ਬੇਨਤੀ ਕਰਦੇ ਹਾਂ ਵੀ ਆਹ ਸਾਵਣ ਦੇ ਮਹੀਨੇ ਦੇ ਦੌਰਾਨ ਮਹਾਰਾਜ ਇਸ ਜਗ੍ਹਾ ਤੇ ਆਏ ਸੀ, ਸਾਵਣ ਦੇ ਮਹੀਨੇ ਦੇ ਵਿੱਚ। ਤੇ ਉਸ ਦਿਨ ਜਿਹੜਾ ਸਾਵਣ ਦਾ ਮਹੀਨਾ ਇੱਕ ਦਿਨ ਆਪਾਂ ਮਿੱਥੇ ਹੈ ਤੇ 10 ਸਾਵਣ ਨੂੰ ਤੇ 25 ਤਰੀਕ ਦਿਨ ਸ਼ੁੱਕਰਵਾਰ, ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਬੇਨਤੀ ਨੂੰ ਜ਼ਰੂਰ ਆਪਣੇ ਅੰਦਰ ਗ੍ਰਹਿਣ ਕਰਿਓ ਤੇ ਡੇਟ ਨੋਟ ਕਰ ਲਿਓ, 10 ਸਾਵਣ 25 ਤਰੀਕ ਦਿਨ ਸ਼ੁੱਕਰਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 12:30 ਵਜੇ ਤੱਕ ਸੰਤ ਬਾਬਾ ਅਤਰ ਸਿੰਘ ਜੀ ਦੀ ਮਸਤੂਆਣਾ ਸਾਹਿਬ ਦੀ ਧਰਤੀ ਵਿਖੇ ਆਮਦ ਦੀ ਖੁਸ਼ੀ ਦੇ ਵਿੱਚ ਸੰਤ ਸਮਾਗਮ ਕਰਾਇਆ ਜਾ ਰਿਹਾ ਹੈ ਤੇ ਜਿਹਦੇ ਵਿੱਚ ਵੱਖ-ਵੱਖ ਸੰਤ ਮਹਾਂਪੁਰਖਾਂ ਨੇ ਹਾਜ਼ਰੀ ਭਰਨੀ। ਤੇ ਇਹ ਸੰਤ ਸਮਾਗਮ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਜੋ ਤਪ ਸਥਾਨ ਮਹਾਂਪੁਰਖਾਂ ਦਾ, ਜਿੱਥੇ ਮਹਾਂਪੁਰਖਾਂ ਨੇ ਬੈਠ ਕੇ ਬੰਦਗੀ ਕੀਤੀ, ਤੇ ਉਸ ਜਗ੍ਹਾ ਤੇ ਕਰਵਾਇਆ ਜਾ ਰਿਹਾ ਹੈ। ਤੇ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਵੀ ਆਪ ਜੀ ਸਮੇਂ ਸਿਰ ਪਹੁੰਚ ਕਰਕੇ ਆਪ ਜੀ ਨੇ ਹਾਜ਼ਰੀ ਭਰਨੀ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀ ਹੈ। ਤੇ ਇਸ ਖੁਸ਼ੀ ਦੇ ਵਿੱਚ ਹੀ ਮਾਲ ਪੂੜੇ ਤੇ ਖੀਰ ਦਾ ਲੰਗਰ ਜਿਹੜਾ ਤੇ ਉਹ ਵੀ ਚਲਵਾਇਆ ਜਾਣਾ ਹੈ। ਤੇ ਇਹ ਅਕਾਲ ਕਾਲਜ ਕੌਂਸਲ, ਇਲਾਕੇ ਦੀਆਂ ਸਮੂਹ ਸੰਗਤਾਂ ਤੇ ਸਾਰੀਆਂ ਸੰਪਰਦਾਵਾਂ ਜੋ ਮਸਤੂਆਣਾ ਸਾਹਿਬ ਨਾਲ ਜੁੜੀਆਂ ਹੋਈਆਂ ਨੇ, ਸਾਰੀਆਂ ਸੰਪਰਦਾਵਾਂ ਦੇ ਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਕਾਲ ਕਾਲਜ ਕੌਂਸਲ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਸੰਤਾਂ ਦੇ ਇੱਥੇ ਆਉਣ ਦੀ ਖੁਸ਼ੀ ਦੇ ਵਿੱਚ ਵੀ ਮਹਾਂਪੁਰਖ ਇੱਥੇ ਆਏ, ਪਹਿਲੀ ਵਾਰ ਜਦੋਂ ਆਏ, ਵੀ ਉਹ ਦਿਨ ਜਿਹੜਾ ਹੈ ਤੇ ਮਨਾਇਆ ਜਾਏ। ਤੇ ਉਹ ਦਿਨ ਆਪਾਂ ਮਿੱਥਿਆ ਵੀ 25 ਤਰੀਕ ਹੈਗੀ ਤੇ 10 ਸਾਵਣ ਤੇ ਸਵੇਰੇ 9 ਵਜੇ ਤੋਂ ਲੈ ਕੇ 12:30 ਵਜੇ ਤੱਕ ਦੀਵਾਨ ਚੱਲਣਾ ਹੈ, ਜਿਹਦੇ ਵਿੱਚ ਵੱਖ-ਵੱਖ ਮਹਾਂਪੁਰਖਾਂ ਨੇ ਹਾਜ਼ਰੀ ਭਰਨੀ ਹੈ। ਤੋ ਆਪ ਸਭ ਸੰਗਤਾਂ ਨੂੰ ਬੇਨਤੀ ਵੀ ਸਮੇਂ ਸਿਰ ਪਹੁੰਚ ਕਰਕੇ ਆਪਾਂ ਲਾਹਾ ਪ੍ਰਾਪਤ ਕਰਨਾ ਹੈ ਤੇ ਮਾਲਪੂੜੇ ਤੇ ਖੀਰ ਦਾ ਲੰਗਰ ਜਿਹੜਾ ਹੈ ਤੇ ਉਹ ਚਲਵਾਇਆ ਜਾਣਾ ਹੈ। ਤੇ ਸੰਗਤ ਨੂੰ ਬੇਨਤੀ ਵੀ ਸਮੇਂ ਸਿਰ ਪਹੁੰਚ ਕੇ ਆਪਾਂ ਸਾਰੇ ਗੁਰਬਾਣੀ ਦਾ, ਸਤ ਸੰਗਤ ਦਾ ਆਨੰਦ ਮਾਣੇ ਤੇ ਮਹਾਂਪੁਰਖਾਂ ਦੇ ਜੀਵਨ ਤੋਂ ਆਪਾਂ ਜਾਣੂ ਹੋਈਏ।